ਸੋ Punjab ਦੇ ਵਿੱਚ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਹੋ ਰਿਹਾ ਹੈ। ਅਜਿਹਾ ਹੀ ਇੱਕ ਮਾਮਲਾ ਬਰਨਾਲਾ ਜ਼ਿਲ੍ਹੇ ਦੇ ਪਿੰਡ ਝਲੂਰ ਤੋਂ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਨੇ ਮਾਪਿਆਂ ਵੱਲੋਂ ਆਪਣੇ ਇਕਲੌਤੇ ਪੁੱਤਰ ਦੇ ਵਿਆਹ ਲਈ ਇਕੱਠਾ ਕੀਤਾ ਸੋਨਾ ਚੋਰੀ ਕਰ ਲਿਆ। ਸੋ ਬੀਤੀ ਰਾਤ ਚੋਰਾਂ ਨੇ ਪਿੰਡ ਦੀ ਦਾਣਾ ਮੰਡੀ ਦੇ ਸਾਹਮਣੇ ਰਹਿੰਦੇ ਕਿਸਾਨ ਕੇਵਲ ਸਿੰਘ ਦੇ ਪੁੱਤਰ ਅਮਰਜੀਤ ਸਿੰਘ ਦੇ ਘਰ ਦੇ ਪਿੱਛੇ ਖੇਤਾਂ ਵਿੱਚ ਬਣੇ ਮਕਾਨ ਦੇ ਦੋ ਕਮਰਿਆਂ ਦੀ ਕੰਧ ਤੋੜ ਕੇ ਕਰੀਬ 8 ਤੋਲੇ ਸੋਨਾ ਅਤੇ 20,000 ਰੁਪਏ ਦੀ ਨਕਦੀ ਚੋਰੀ ਕਰ ਲਈ। ਸੋ ਚੋਰਾਂ ਨੇ ਘਰ ਨੂੰ ਨਿਸ਼ਾਨਾ ਬਣਾਇਆ, ਜਿੱਥੇ ਕਿ ਆਪਣੇ ਪੁੱਤਰ ਦੇ ਵਿਆਹ ਲਈ ਇਕੱਠਾ ਕੀਤਾ ਗਿਆ ਸੋਨਾ ਅਤੇ ਨਕਦੀ ਚੋਰ ਚੋਰੀ ਕਰਕੇ ਉੱਥੋਂ ਦੀ ਫਰਾਰ ਹੋ ਗਏ। ਸੋ ਬਰਨਾਲਾ ਦੇ ਨੇੜਲੇ ਪਿੰਡ ਝਲੂਰ ਵਿਖੇ ਚੋਰੀ ਦੀ ਵਾਰਦਾਤ ਹੋਈ ਹੈ, ਜਿੱਥੇ ਕਿ ਪੁੱਤਰ ਦੇ ਵਿਆਹ ਲਈ ਜੋੜਿਆ ਸੀ 8 ਤੋਲੇ ਸੋਨਾ ਤੇ ਵੱਡੇ ਪੁੱਤਰ ਦੇ ਲਈ ਖਰੀਦੇ ਸਨ ਲੱਖਾਂ ਰੁਪਏ ਦੇ ਕੱਪੜੇ। ਸੋ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਅਸੀਂ ਐਂ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਚੀਜ਼ ਵਾਪਸ ਆ ਜਾਵੇ। 8 ਤੋਲੇ ਸਿਉਣਾ ਰਤੀ ਦੀ 20,000 ਰੁਪਈਆ ਤੀ, ਬਾਕੀ ਮੇਰੇ ਪੱਕਾ ਪਾਪੜੇ ਸੀ ਪਾਉਣ ਵਾਲੇ ਵੀਰੇ, ਉਹ ਲੈ ਗਏ, ਗਹਿਣੇ ਵਗੈਰਾ ਤੀ, ਚਾਂਦੀ ਦੇ ਵਗੈਰਾ ਤੀ, ਉਹ ਵੀ ਸਾਰਾ ਕੁਛ ਲੈ ਗਏ। ਅਸੀਂ ਹੱਥ ਬੰਨ੍ਹ ਕੇ ਐਂ ਕਹਿੰਦੇ ਆ ਵੀ ਸਾਡੇ ਗਰੀਬ ਪਰਿਵਾਰ ਦਾ ਸਾਡਾ ਕੋਈ ਵਾਪਸ ਆਉਣਾ ਚਾਹੀਦਾ ਗਾ।
ਇਹ ਜਿਹੜਾ ਸੋਨਾ ਕਿਹਦੇ ਵਾਸਤੇ ਤਿਆਰ ਕੀਤਾ ਤੁਸੀਂ?
ਇਹ ਮੁੰਡੇ ਨੂੰ ਮੈਂ ਆਪਦੀ ਨੂੰਹ ਵਾਸਤੇ ਤਿਆਰ ਕਰਿਆ ਸੀ ਜੀ ਸਿਉਣਾ, ਵੀ ਮੁੰਡੇ ਦਾ ਵਿਆਹ ਕਰਾਂਗੇ ਮੂਹਰੇ, ਵੀ ਸਿਉਣਾ ਬਣਵਾ ਕੇ ਰੱਖਿਆ ਸੀ 8 ਤੋਲੇ ਸਿਉਣਾ ਦੇ, ਜਿਵੇਂ ਹਾਰ ਸੀ, ਕਾਂਟੇ ਸੀ, ਸਾਂਪਾਂ ਤੀਆਂ ਦੋ, ਨੂੰਹ ਵਾਸਤੇ ਤਿਆਰ ਕਰਿਆ ਸੀ।
ਮੰਗ ਕੀ ਕਰਦੇ ਹੋ ਮਾਤਾ ਜੀ?
ਬਸ ਅਸੀਂ ਆਏ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਸਾਡਾ ਗਰੀਬ ਪਰਿਵਾਰ ਆ, ਵੀ ਸਾਡਾ ਵਾਪਸ ਚੀਜ਼ ਆ ਵਾਪਸ ਆ ਜਾਵੇ ਸਾਡੀ, ਬਸ ਸਿਉਣਾ ਸੱਪਾ ਸਾਡਾ ਵਾਪਸ ਆ ਜਾਵੇ ਸਾਡਾ।
ਅੱਜ ਸਵੇਰੇ 7:30 ਵਜੇ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ, ਜਿਹਨੇ ਵੀ ਇੱਕ ਕੇਵਲ ਸਿੰਘ ਸਨ of Amarjit Singh ਵਾਸੀ ਦਰਬਾਰੀ ਪੱਤੀ ਝਲੂਰ ਦੇ ਘਰੇ ਪਿੱਛੋਂ ਪਾੜ ਲਾ ਕੇ ਚੋਰੀ ਹੋਈ ਹੈ। ਇਸ ਦੇ ਮੌਕੇ ਤੇ 112 ਟੀਮ ਵੀ ਪਹੁੰਚੀ, ਸਾਡੇ ਅਸੀਂ ਪਹੁੰਚੇ। ਮੌਕੇ ਜਾ ਕੇ ਦੇਖਿਆ ਵੀ ਘਰ ਦੇ ਸਾਰੇ ਮੈਂਬਰ ਘਰੇ ਸੁੱਤੇ ਪਏ ਸੀ, ਜਿਸ ਦੇ ਬਾਵਜੂਦ ਵੀ ਪਿੱਛੇ ਖੇਤ ਝੋਨੇ ਸੀ, ਉੱਥੇ ਪਾੜ ਲਾ ਕੇ ਚੋਰੀ ਕੀਤੀ ਗਈ ਹੈ। ਉਹਦਾ ਬਿਆਨ ਲਿਖ ਕੇ ਅਸੀਂ ਜੋ ਕਾਰਵਾਈ ਹੋ ਰਹੀ ਹੈ, ਨਾਲ ਦੇ ਆਲੇ ਦੁਆਲੇ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਅਸੀਂ ਡੌਗ ਸਕੁਆਡ ਨਾਲ ਉੱਥੇ ਦੇਖ ਰਹੇ ਹਾਂ, ਫਿੰਗਰਪ੍ਰਿੰਟਸ ਸਾਨੂੰ ਜਾਂ ਫੁੱਟਪ੍ਰਿੰਟਸ ਜੋ ਮਿਲਦੇ ਨੇ, ਫੜ ਕੇ ਉਹਨਾਂ ਚੋਰਾਂ ਨੂੰ ਕਾਬੂ ਕਰਕੇ ਅਸੀਂ ਕਾਰਵਾਈ ਕਰਾਂਗੇ।
ਤੇ ਦੇਖਣ ਚ ਆਇਆ ਜੀ ਕਿ ਉੱਥੇ ਪਿੱਛੇ 8 ਫੁੱਟ ਝੋਨਾ ਲੱਗਿਆ ਹੋਇਆ, ਨੀਵਾਂ, ਮਤਲਬ ਕਿ ਉੱਥੇ ਜਿਹੜੀ ਕੀਤੀ ਗਈ ਹੈ ਚੋਰੀ, ਤੇ ਕਿੰਨੇ ਕੁ ਉਹਨਾਂ ਦਾ ਮਤਲਬ ਨੁਕਸਾਨ ਦੱਸਿਆ ਗਿਆ?
5-6 ਤੋਲੇ ਸੋਨੇ ਦੇ ਕਹਿੰਦਾ, 10-20 ਹਜ਼ਾਰ ਕੈਸ਼ ਦਾ ਕਹਿ ਰਿਹਾ, ਬਾਕੀ ਹਲੇ ਵੈਰੀਫਾਈ ਕਰ ਰਹੇ ਹਾਂ ਅਸੀਂ। ਜੋ ਸਟੇਟਮੈਂਟ ਲਿਖਾਊਗਾ ਉਹ ਅਨੁਸਾਰ ਜੈਸੀ ਕਾਰਵਾਈ ਹੋਊਗੀ, ਅਸੀਂ ਪਰਚਾ ਦੇ ਕੇ ਅਸੀਂ ਦੋਸ਼ੀਆਂ ਨੂੰ ਜਲਦੀ ਜਲਦੀ ਫੜਨ ਦੀ ਕੋਸ਼ਿਸ਼ ਕਰਾਂਗੇ।
ਉਹ ਸੀਸੀਟੀਵੀ ਫੋਟੋ ਜੋ ਸਾਹਮਣੇ ਆ ਰਹੀ ਹੈ।
ਚੈੱਕ ਕਰ ਰਹੇ ਹਾਂ ਜੀ ਅਸੀਂ, ਸੀਸੀਟੀਵੀ ਕੈਮਰੇ ਆਲੇ ਦੁਆਲੇ ਲੱਗੇ ਹੋਏ ਨੇ ਕਿਤੇ, ਉਹ ਦੇਖ ਰਹੇ ਹਾਂ, ਕੋਈ ਫੁਟੇਜ ਮਿਲੇ ਤਾਂ।